ਤਾਨੂੰ ਪੁੱਛ ਰਿਹਾ ਜੀ ਆਪਣਾ ਬੇਟਾ ਕਿੱਥੇ ਹੈਗਾ ਕਿੱਥੇ ਗਿਆ ਆਪਣਾ ਬੇਟਾ ਦੱਸੋ ਦੱਸੋ ਹੁਕਮ ਲਾਓ ਮੈਂ ਹੁਕਮ ਤਾਂ ਲਾ ਦਿੰਨਾ ਸਰ ਜੀ ਮੈਂ ਤੁਹਾਨੂੰ ਪੁੱਛ ਲਗਾ ਆਪਣਾ ਬੇਟਾ ਕਿੱਥੇ ਗਿਆ ਜੀ ਆਪਣਾ ਬੇਟਾ ਕੰਮ ਗਿਆ ਜੀ ਦੱਸੋ ਹਾਂ ਜੀ ਕੰਮ ਗਿਆ ਕੰਮ ਗਿਆ ਕਿੱਥੇ ਮੈਂ ਤਾਂ ਤਾਂ ਹੀ ਪੁੱਛਣਾ ਮੇਰੇ ਵੀ ਆ ਕੰਮ ਕਿੱਥੇ ਗਿਆ ਤੁਹਾਨੂੰ ਪਤਾ ਹੋਣਾ ਚਾਹੀਦਾ ਕਿੱਥੇ ਗਿਆ ਦੱਸੋ ਕੰਮ ਤਾਂ ਦੱਸੋ ਤੁਸੀਂ ਕਿਥੇ ਕੰਮ ਗਿਆ ਮੈਨੂੰ ਪਤਾ ਨਹੀਂ ਪੂਰਾ ਕਿਤੇ ਕੰਮ ਗਿਆ ਮੈਂ ਤੁਹਾਨੂੰ ਆ ਨਾਮ ਦੱਸੋ ਕੀ ਹੈਗਾ ਬੇਟੇ ਦਾ ਆਪਣੇ ਦਾ ਮੈਨੂੰ ਗੱਲ ਦੱਸੋ ਨਾ ਪੂਰੀ ਗੱਲ ਕੀ ਹੈ ਮੈਂ ਤੁਹਾਨੂੰ ਪੂਰੀ ਗੱਲ ਦੱਸੂਗਾ ਮੇਰੇ ਵੀਰ ਜੀ ਮੈਂ ਤੁਹਾਨੂੰ ਮੇਨੂੰ ਨੰਬਰ ਦਿੱਤਾ ਕੇ ਮੈਂ ਤੁਹਾਨੂੰ ਕਾਲ ਕੀਤੀ ਇਹਨਾਂ ਮੈਂ ਤੁਹਾਨੂੰ ਤੁਹਾਨੂੰ ਪੂਰੀ ਜਾਣਕਾਰੀ ਦਊਗਾ ਮੈਂ ਕਿੰਤਾਈ ਪੁੱਛ ਰਿਹਾ ਨਾ ਨਾਮ ਦੱਸੋ ਇੱਕ ਵਾਰੀ ਆਪਣੇ ਪੁੱਤ ਦਾ ਨਾਮ ਮੈਂ ਦੱਸ ਦਊਗਾ ਮੈਨੂੰ ਗੱਲ ਸਮਝਾਤਾ ਦਿਓ ਨਾ ਵੀ ਕੀ ਗੱਲ ਹੈ ਤੁਸੀਂ ਥਾੜੇ ਤੋਂ ਬੋਲ ਰਹੇ ਮੰਨ ਗਿਆ ਮੈਂ ਦੇਖ ਲਿਆ ਪਛਾਣ ਲਿਆ ਪਰ ਕੋਈ ਕਾਰਨ ਤਾਂ ਹੋਊਗਾ ਨਾ ਤੁਸੀਂ ਫੋਨ ਵੀ ਨਹੀਂ ਕਰ ਰਹੇ

ਵੀਰੇ ਮੇਰਾ ਰੇਪ ਤੇ ਕੇਸ ਤੇ ਰੈਸ਼ ਕੀਤਾ ਹੈਗਾ ਉਹਨਾਂ ਨੇ ਉਹ ਮੁੰਡਿਆਂ ਨਾਲ ਘੁੰਮ ਰਿਆ ਸੀ ਇੱਕ ਤਿੰਨ ਮੁੰਡੇ ਹੋਰੇ ਇੱਕ ਤੁਹਾਡਾ ਆਪਣਾ ਬੇਟਾ ਹੈਗਾ ਸਣੀ ਅੱਛਾ ਹਾਂਜੀ ਉਹ ਰੇਪ ਤੇ ਕੇਸ ਤੇ ਫਰੀਚੇ ਗਏ ਨੇ ਤੇ ਕਿਧਰ ਰੇਪ ਕਰਤਾ ਉਹਨਾਂ ਨੇ ਵੀਰੇ ਮੇਰਾ ਕੁੜੀ ਦੇ ਨਾਲ ਕੋਈ ਜਨਾਬਾ ਦਾ ਕੇਸ ਫਰੀਚੇ ਨਾ ਭਾਈ ਜਾਨ ਕਿਹੜੇ ਥਾਣੇ ਤੋਂ ਸਦਰ ਥਾਣੇ ਨੂੰ ਗੱਲ ਕਰਦਾ ਵੈ ਸਦਰ ਥਾਣੇ ਤੋਂ ਸ਼ਹਿਰ ਕਿਹੜਾ ਤੁਹਾਡਾ ਚੰਡੀਗੜ੍ਹ ਤੋਂ ਗੱਲ ਕਰ ਰਹੇ ਹਾਂ ਸਦਰ ਥਾਣੇ ਤੋਂ ਗੱਲ ਕਰਦਾ ਪਿਆ ਅੱਛਾ ਅੱਛਾ ਸਤੋ ਜੀ ਚੰਡੀਗੜ੍ਹ ਸਦਰ ਥਾਣੇ ਤੇ ਗ੍ਰਿਫਤਾਰ ਕੀਤੇ ਆ ਹਾਂਜੀ ਹਾਂਜੀ ਤੇ ਫਿਰ ਹੁਣ ਦੱਸੋ ਹੁਣ ਹੁਕਮ ਲਾਓ ਕੀ ਸੇਵਾ ਹੈ ਹਾਂ ਕੋਲ ਤੁਸੀਂ ਦੱਸੋ ਮੈਂ ਤੁਹਾਨੂੰ ਪੁੱਛਣਾ ਚਾਹਨਾ ਜੀ ਹੁਣ ਤੁਸੀਂ ਦੱਸੋ ਤੁਸੀਂ ਦੱਸੋ ਹੁਣ ਕੀ ਕਰਨਾ ਆਪਣੇ ਬੇਟੇ ਦਾ ਨਹੀਂ ਮੇਰੇ ਬੇਟੇ ਦਾ ਦੱਸੋ ਮੇਰੇ ਬੇਟੇ ਦਾ ਹੈ ਹੀ ਨਹੀਂ ਬੇਟਾ ਮੇਰਾ ਦਾਦਾ ਹੈ ਹੀ ਨਹੀਂ ਤੁਹਾਡਾ ਬੇਟਾ ਤੁਹਾਡਾ ਬੇਟਾ ਇੰਜ ਨਹੀਂ ਤੁਹਾਡਾ ਬੇਟਾ ਸ਼ਰੀਫ ਹੈਗਾ ਸੀ ਉਹਨੂੰ ਸਾਈਡ ਤੇ ਭਾਇ ਰੱਖਿਆ ਹੈ ਅੱਛਾ ਤਿੰਨ ਮੁੰਡੇ ਸੀ ਉਹਨਾਂ ਨੂੰ ਪਰਚਾ ਕਰਕੇ ਅੱਗੇ ਉਹਨਾਂ ਨੂੰ ਪਰਚਾ ਕਰਕੇ ਅੱਗੇ ਛੱਡ ਦਿੱਤਾ ਅੰਦਰ ਥਾਣੇ 'ਚ ਅੱਛਾ ਬਾਕੀਆਂ ਨੂੰ ਸਿੱਟਦਾ ਇੱਕ ਨੂੰ ਛੱਡਦਾ ਛੱਡਿਆ ਨਹੀਂ ਉਹਨੂੰ ਸਾਈਡ ਤੇ ਪਾਇ ਰੱਖਿਆ ਸੀ ਤੁਹਾਡੇ ਬੇਟੇ ਸਾਨੀ ਫਿਰ ਫਿਰ ਦੱਸੋ ਉਹਨੂੰ ਛੱਡਣ ਦਾ ਕੀ ਕਰਨਾ ਹੁਣ ਹੁਕਮ ਲਾਓ ਹੁਣ ਤੁਸੀਂ ਆਪ ਸਮਝਦਾਰ ਹੋ ਤੁਸੀਂ ਦੱਸੋ ਹੁਣ ਕੀ ਕਰਨਾ ਹੈ ਮੈਂ ਤਾਂ ਸਮਝਦਾਰ ਹਾਂ ਹੁਣ ਮੈਂ ਤੁਸੀਂ ਦੱਸੋਗੇ ਮੈਂ ਤਾਂ ਹੀ ਕੋਈ ਹੱਲ ਕੱਢੂੰਗਾ ਹੁਣ ਅੱਛਾ ਮੈਂ ਲਾਣਾ ਮੈਂ ਤੁਹਾਨੂੰ ਨਹੀਂ ਪਤਾ ਹੈਗਾ ਫਿਰ ਕਿੰਨੇ ਨਾਲ ਚੱਲ ਜੂ ਕੰਮ ਸਾਨੂੰ ਬੜਾ ਬੋਲੋ ਬੋਲੋ ਕਿਤੇ ਨਾ ਚਲ ਜੂਗਾ ਹੁਣ ਵਾਹ ਹਾਲ ਤੱਕ ਡੈਣਾ ਹੀ ਪੈਣਾ ਨਾ ਹੁਣ ਤੁਸੀਂ ਦੱਸੋ ਜੇ ਫੋਨ ਕੀਤਾ ਤੇ ਕੀ ਕੀ ਹੁਕਮ ਹੈ ਹੁਣ ਦੱਸੋ ਕੋ ਤਾਂ ਦੱਸਦੇ ਮੈਂ 30000 ਭੇਜਿਓ ਕਿੱਥੇ ਭੇਜਾਂ ਬੋਲੋ ਤੁਨ ਮੈਂ ਨੰਬਰ ਦੇ ਦਿੰਦਾ ਜੇ ਆਪਾਂ ਪੇਟੀਮ ਕਰ ਦੋ ਕੋਈ ਪੇਲਟ ਕਰੋਗੇ ਮੈਨੂੰ ਦੱਸੋ ਤੁਸੀਂ ਭੇਜ ਦਿਓ ਪੇਟੀਮ ਕਰ ਦਿਓ ਹਾਂਜੀ ਤੁਸੀਂ ਭੇਜੋਗੇ ਵੀ 30000 ਕੇ ਮੈਂ ਭੇਜਾਂ ਤੁਹਾਡਾ ਬੇਟਾ ਭਰਿਆ ਹੈ ਮੈਂ ਕਿ ਤੂੰ ਤੁਹਾਨੂੰ ਭੇਜਣਾ ਭੇਜਨੇ ਤੁਸੀਂ ਨਹੀਂ ਭੇਜ ਮੈਂ ਭੇਜਨੇ ਤੁਹਾਨੂੰ ਠੱਗੀ ਤੁਸੀਂ ਕਰੋਗੇ ਤੇ ਅਸੀਂ ਕਿੱਦਾਂ ਭੇਜਾਂਗੇ ਠੱਗੀ ਤੁਸੀਂ ਕਰਦੇ ਹੋ ਪੁਲਿਸ ਦੀ ਫੋਟੋ ਲਾ ਕੇ ਠੱਗੀਆਂ ਕਰਦੇ ਹੋ ਬਸ ਕਰੋ ਹਣ